ਕਹਿੰਦਾ ਡਰੋਨ ਵਾਲਾ ਸ਼ਾਟ ਲੈਣਾ, ਦੇਖ ਲਓ ਤੁਸੀਂ।
ਹੋਰ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਾਈ ਖਾਸੇ ਦਿਨ ਹੋ ਗਏ ਹੁਣ ਬਲੌਗ ਨਹੀਂ ਪਿਆ ਹੈਗਾ, ਕੰਮ ਚੱਲ ਜੇ ਵੇ ਤੇ ਆਪਾਂ ਤੇ ਹੁਣ ਵਿਆਹ ਕਰਕੇ ਬਾਈ ਕੰਮ ਛਿੜਿਆ ਵਿਆ ਘਰਾਂ ਵੀ ਸਾਰਾ, ਰੰਗ ਵਾਲੇ ਲੱਗੇ ਵੇ ਉੱਧਰ, ਪਲੰਬਰ ਆਏ ਵੇ ਤੇ ਵਿੱਚ ਇੱਟਾਂ ਉੱਟਾਂ ਪੱਟੀਆਂ ਲੋਕ ਇੱਟ ਲਾਉਣੀ ਜਿੱਥੇ ਜਿੱਥੇ ਫਰਸ਼ ਪਾਉਣ ਨੂੰ ਪਏ ਆ। ਬਾਬੀ ਭੱਜ ਨੱਠ 'ਚ ਪਤਾ ਹੀ ਨਹੀਂ ਲੱਗਦਾ ਬਾਈ ਕਦ ਦਿਨ ਚੜ੍ਹਦਾ ਕਦ ਰਾਤ ਹੋ ਜਾਂਦੀ ਆ। ਤੇ ਸਵੇਰੇ ਬਾਕੀ ਰੇਤਾ ਰੂਤੇ ਦੇ ਗੇੜੇ ਲਾਉਂਦੇ ਤੇ ਇਹਦੇ ਪਰ ਸਕੰਜਾ ਪਾਇਆ ਵਾ ਤਾਂ ਪੰਚ ਮੈਂ ਕੱਲ੍ਹ ਬੰਟੀ ਵੀ ਆ ਗਿਆ, ਫਿਰ ਅਸੀਂ ਲਾਏ ਕੱਲ੍ਹ ਵੀ ਗੇੜੇ। ਤੇ ਟਾਈਮ ਨਹੀਂ ਲੱਗਦਾ ਤਾਂ ਬਾਈ ਬਲੌਗ ਬਣਾਉਣ ਦਾ, ਚਲੋ ਪੰਚ ਬਣਾ ਬਣੂ ਲੈਂਦਾ ਤਾਂ ਮਾੜੇ ਮੋਟੇ, ਫਿਰ ਮੈਂ ਕਿਹਾ ਚਲੋ ਇੱਕ ਬਣੀ ਜਾਵੇ ਬਹੁਤ ਆ, ਤੇ ਤਾਂ ਕਰਕੇ ਬਣਦੇ ਨਹੀਂ ਤੇ ਬਲੌਗ। ਬਾਕੀ ਹੁਣ ਵੀ ਵੈਸੇ ਘੱਟੇ ਬਣਨੇ ਆ, ਅੱਜ ਪੈ ਗਿਆ, ਪਤਾ ਨਹੀਂ 2 ਦਿਨ ਨੂੰ ਪੈਣਾ 4 ਦਿਨ ਨੂੰ, ਇਹ ਪਤਾ ਨਹੀਂ ਹੁਣ। ਬਾਕੀ ਬਾਈ ਵਧੀਆ ਚੱਲਦਾ ਕੰਮ ਕਾਰ। ਤੇ ਇੱਧਰ ਪਹੀ ਲੱਗੇ ਪਏ ਆ ਸਵਾਰਨ ਸੈਲਰ ਵਾਲੀ, ਜਿਹੜੀ ਆਪਾਂ ਨੇ ਕੇਰੀ ਪਵਾਈ ਤੇ ਉਰੇ ਇੱਟਾਂ ਜਿਹੀਆਂ ਭੱਠਾ ਕਿਸੇ ਨੇ ਖਤਮ ਬੰਦ ਕਰਿਆ ਤਾਂ ਉਹਦੀ ਟੁੱਟ ਗਈ, ਵਿੱਚੇ ਕੇਰੀ ਆ ਗਈ ਤੀ। ਤੇ ਮੀਂਹ ਪੈ ਗਏ ਬਈ ਉੱਦਣ ਜਦੋਂ ਪੱਧਰੀ ਕਰੀ ਆ, ਰੂਲਰ ਬੁਲਾਉਣਾ, ਰੂਲਰ ਵਾਲਾ ਆਇਆ ਨਹੀਂ ਤਾਂ ਫਿਰ ਮੀਂਹ ਪੈ ਗਏ, ਮੀਂਹਾਂ ਨੇ ਖੱਡੇ ਖੁੱਡੇ ਜਿਹੇ ਪਾਤੇ, ਹੁਣ ਪੱਟ ਨਹੀਂ ਹੁੰਦੀ ਤੀ ਹਲਾਂ ਹੁਲਾਂ ਨਾਲ, ਤਾਂ ਕਰਕੇ ਫਿਰ ਅੱਜ JCB ਬੁਲਾਈ ਆਪਾਂ ਨੇ, ਸਿੰਧੂ ਲਾਇਆ ਪਿਆ ਉੱਧਰ। JCB ਨਾਲ ਹੁਣ ਦੰਦੇ ਜਿਹੇ ਮਰਾ ਕੇ ਪੱਟ ਤਾ, ਉਹਦੇ ਬਾਅਦ ਹੁਣ ਸੁਹਾਗੇ ਨਾਲ ਪੱਧਰੀ ਕਰਨ ਲੱਗੇ ਵੇ ਆ। ਅੰਦਰ ਹੁਣ ਰੂਲਰ ਫਿਰ ਰਿਹਾ, ਅੰਦਰ ਵੀ ਤਿਆਰੀ ਕਰਤੀ ਸੁਹਾਗਾ ਸਵੂਗਾ ਮਾਰ ਕੇ ਆਪਾਂ ਨੇ 2-3 ਵਾਰੀ। ਅੱਜ ਰੂਲਰ ਫੇਰ ਕੇ ਐਨ ਵਧੀਆ ਬਣਾਤਾ ਗਰਾਊਂਡ, ਹੁਣ ਪੂਰਾ ਵੀ ਤਿਆਰੀ ਆ, ਹੁਣ ਕੰਮ ਮਾਲ ਆਉਣ ਲੱਗ ਜਾਣਾ। ਤੇ ਬਾਕੀ ਫਿਰ ਹੁਣ ਆ ਪਹੀ ਆ ਜਿਹੜੀ ਇਹ ਮੇਨ ਚੀਜ਼ ਆ ਬਾਈ, ਉਰੋਂ ਗੱਡੀਆਂ ਲੰਘਣੀਆਂ ਫਿਰ, ਤਾਂ ਕਰਕੇ ਹੁਣ ਰੂਲਰ ਨਾਲ ਦੀ ਨਾਲ ਫੇਰੀ ਜਾਣਾ, ਨਾਲ ਦੀ ਨਾਲ ਉੱਧਰ ਦੰਦੇ ਵੱਜ ਰਹੇ ਆ, ਸੁਹਾਗਾ ਵੱਜਦਾ, ਕੰਮ ਤੇ ਵਿਹਲ ਨਹੀਂ ਮਿਲਦਾ। ਹੁਣ ਪੰਚ ਪਹੁੰਚਿਆ ਤਾਂ ਬਾਈ ਆਪਣੇ ਕੋਲ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਹੁਣ ਵੀਡੀਓ ਬਣਾਏ ਦਿੰਦੇ ਹਾਂ ਅੱਜ, 10 ਕੁ ਮਿੰਟ ਹੈਗੇ ਨੇ ਹੁਣ। ਹੋਰ ਫਿਰ ਪੰਚਾ ਕਿਵੇਂ ਆ?
ਠੀਕ ਹੈ ਜੀ।
ਅੱਜ ਪੇਪਰ ਹੈਗਾ ਤਾਂ?
ਹਾਂਜੀ।
ਹੈਂ?
ਹਾਂਜੀ।
ਕਾਹਦਾ ਪੇਪਰ ਦਾ?
ਹਿੰਦੀ ਦਾ ਤਾਂ।
ਕਾਹਦਾ?
ਹਿੰਦੀ ਦਾ।
ਇਹ ਠੀਕ ਆ। ਕੱਲ੍ਹ ਕਾਹਦਾ ਤਾ?
ਕੱਲ੍ਹ ਨੂੰ। ਕੱਲ੍ਹ ਹੈਗਾ ਤਾਂ, ਖੜ੍ਹ ਜਾ ਸੋਚ ਕੇ ਦੱਸਦਾ।
ਸ਼ਰਮ ਕਰ ਲਾ ਮਾੜੀ ਮੋਟੀ, ਪੜ੍ਹਨੇ ਵੱਲ ਧਿਆਨ ਦੇ ਲੈ।
ਕੱਲ੍ਹ ਨੂੰ ਹੈਗਾ ਮੇਰਾ ਅੰਗਰੇਜ਼ੀ ਦਾ।
ਕੱਲ੍ਹ ਕਾਹਦਾ ਤਾ?
ਕੱਲ੍ਹ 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 ਭੁੱਲ ਜਾਂਦਾ।
ਯਾਰ ਦੇਖ, ਜਿਹੜਾ ਪੇਪਰ 'ਚ ਠੀਕ ਆ, ਚੱਲ ਕੱਲ੍ਹ ਦਾ ਨਹੀਂ ਤੈਨੂੰ ਪਤਾ ਵੀ ਕਾਹਦਾ ਪੇਪਰ ਆ, ਜਿਹੜਾ ਕੱਲ੍ਹ ਹੋਇਆ ਉਹ ਤਾਂ ਤੈਨੂੰ ਯਾਦ ਹੋਣਾ ਚਾਹੀਦਾ ਵੀ ਕਾਹਦਾ ਪੇਪਰ ਤਾ।
ਅੱਜ ਤਾਂ ਹਿੰਦੀ ਦਾ।
ਹੈਂ? ਨਹੀਂ ਯਾਰ ਤੈਨੂੰ ਦੇਖ, ਤਾਂ ਹੀ ਤੈਨੂੰ ਕਹਿੰਦਾ ਦੇਖ ਬਲੌਗ ਪਾਉਣਾ ਪਾਈ ਜਾਇਆ ਕਰ, ਉਹਦੇ ਵਿੱਚ ਨੂੰ ਹੁਣ ਜਾ ਕੇ ਸ਼ਾਮ ਸਵੇਰੇ ਤੇ ਭੈਣ ਨਾਲ ਕੋਲੇ ਪੜ੍ਹ ਲਿਆ ਕਰ।
ਪੇਪਰ ਵੇਪਰ ਦਾ ਪੜ੍ਹ ਲਾ ਮਾੜਾ ਮੋਟਾ, ਤੈਨੂੰ ਨਾ ਪੇਪਰ ਯਾਦ ਰਹਿੰਦਾ ਵੀ ਪੇਪਰ ਕਾਹਦਾ ਤੇਰਾ। ਹਾਂ, ਇੰਨੇ ਅਣਗਹਿਲੀਆਂ ਨਾ ਕਰ ਮਾੜਾ ਮੋਟਾ। ਜੇ ਹੁਣ ਤਾਂ ਪਤਾ ਕਿਆ ਚੱਕਰ ਆ, ਪਹਿਲਾਂ ਜ਼ਮਾਨੇ ਹੁੰਦੇ ਤੇ ਵੀ ਚੱਲ ਜਾਂਦਾ ਤਾ ਬੰਦਾ ਘੱਟ ਪੜ੍ਹਿਆ ਲਿਖਿਆ ਹਨਾ। ਹੁਣ ਅਸੀਂ ਵੀ, ਹੁਣ ਮੈਂ ਵੀ ਘੱਟੇ ਪੜ੍ਹਿਆ ਹੋਇਆ, ਚੱਲ ਠੀਕ ਆ, ਬਾਹਰ ਅੰਦਰ ਜਾਂਦੇ ਆ, ਹੁਣ ਸਾਨੂੰ ਤਾਂ ਮਾੜਾ ਮੋਟਾ ਚੱਲ ਜਿੰਨੀ ਗੱਲ ਹੁੰਦੀ ਆ ਵੀ ਵਧੀਆ ਕਰ ਲਈਦੀ ਆ ਨਾ। ਗਾਹਾਂ ਗਾਹਾਂ ਜ਼ਮਾਨਾ ਐਂ ਆ ਵੀ ਜਿਹੜੇ ਪੜ੍ਹੇ ਲਿਖੇ ਦੀ ਗੱਲਬਾਤ ਆ, ਠੀਕ ਆ, ਗੱਲ ਕਰਨੇ ਵਾਸਤੇ ਵੀ ਬਾਹਰ ਪੜ੍ਹਿਆ ਲਿਖਿਆ ਜ਼ਰੂਰੀ ਚਾਹੀਦਾ ਬੰਦਾ। ਸੁਣਿਆ?
ਠੀਕ ਆ ਜੀ।
ਪੜ੍ਹਨੇ ਵੱਲ ਧਿਆਨ ਦੇ ਲਾ। ਆਹ ਤਾਂ ਕੰਮ ਚੱਲੀ ਜਾਣੇ ਸਾਰੇ ਟਾਈਮ, ਖੇਤਾਂ ਦੇ ਵੀ ਚੱਲੀ ਜਾਣੇ, ਸਾਰੇ ਚੱਲੀ ਜਾਣੇ। ਹੁਣ ਤੇਰੇ ਸਿਰ ਕਿਹੜੇ ਇੰਨੀ ਜ਼ਿੰਮੇਵਾਰੀ ਪਈ ਵੀ ਆ ਵੀ ਜਿਹੜਾ ਤੂੰ ਪੜ੍ਹਦਾ ਨਹੀਂ ਦੱਸੀ। ਹੋ ਹੁਣ ਤਾਂ ਨਾ ਜੀਰੀ ਨੂੰ ਪਾਣੀ ਲੱਗਦਾ, ਨਾ ਕਾਸੇ ਨੂੰ ਪਾਣੀ ਲੱਗਦਾ। ਪੜ੍ਹ ਲਿਆ ਕਰ ਮਾੜਾ ਮੋਟਾ, ਪੇਪਰ ਵੇਪਰ ਟਿਕ ਜਾ। ਬਾਕੀ ਇਹ ਹੁਣ ਬਾਈ ਪੇਪਰ ਪੂਪਰ ਦੇ ਕੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਆ ਕੇ ਤੁਰ ਕੇ ਆਇਆ।
ਹਾਂ।
ਹੈਂ, ਕਮਾਲ ਆ ਤੇਰੇ, ਸਕੂਟਰੀ ਲੈ ਆਉਂਦਾ।
ਸਕੂਟਰੀ ਕਿਹੜਾ ਲੈ ਕੇ ਆਉਂਦਾ?
ਘਰ ਤੇ ਨਹੀਂ ਆਇਆ ਤੂੰ?
ਤੇ ਤਾਏ ਛੱਡ ਗਿਆ ਮੈਨੂੰ।
ਅੱਛਾ, ਡੈਡੀ ਛੱਡ ਗਿਆ ਤਾਂ। ਉਹ ਲੱਗੇ ਵੇ ਆ ਘਰਾਂ ਰੰਗ ਵਾਲੇ।
ਕਰ ਰੰਗ ਵਾਲੇ ਕਰਤਾ ਉਹਨੇ ਉੱਪਰ ਕਲੀਅਰ ਕਰਤਾ ਲੱਗਦਾ।
ਪਿੱਛੇ ਇੱਟ, ਪਿੱਛੇ ਪਿੱਛੇ ਇੱਟ
ਲੱਗੇ ਹੋਏ ਉਹ ਵੀ ਹੋ ਚੱਲੇ ਆ।
ਉਹ ਵੀ ਖਿੱਚਿਆ ਹੋਇਆ ਕੰਮ।
ਹਾਂ, ਉਹ ਨਵੇਂ ਹੋਰ ਬੁਲਾ ਲਏ ਹੈਂ।
ਬਾਕੀ ਹਾਂ, ਹੋਰ ਬੁਲਾਇਆ, ਰੂਲਰ ਵਾਲੇ ਦਾ ਹੀ ਆ ਭਾਈ ਭੂਈ, ਪਤਾ ਨਹੀਂ ਕਿਆ ਲੱਗਦਾ।
ਅੱਛਾ।
ਉਹ ਆਇਆ ਪਿਆ ਕੱਲ।
ਰੂਰਲ ਵਾਲੇ ਦੇ ਹੀ।
ਹੋਰ ਛੇ ਜਿਹੜਾ 3 ਫੁੱਟਾ ਤਾਂ ਉਹ ਆਉਂਦਾ ਨਹੀਂ ਆਪਣਾ।
3 ਫੁੱਟ ਦਾ।
ਹਾਂ, 3 ਫੁੱਟਾ।
ਐਵੇਂ ਕਹੀ ਜਾਂਦਾ ਅੱਗੇ ਅੱਗੇ ਕੱਲ ਕੱਲ ਕਰੀ ਜਾਂਦਾ ਉਹ।
ਹੋਰ ਯਾਰ, ਫਿਰ ਮੈਂ ਕਿਹਾ ਹੁਣ ਇੰਨਾ ਕੁ ਸਮਾਨ ਪਿਆ ਪਿਆ ਘਰਾਂ ਵੀ ਕੰਮ ਨਿਬੇੜੀਏ ਯਾਰ।
ਇੱਕ ਸਾਈਡ ਤਾਂ ਨਿਬੜੇ ਗਿਆ।
ਉਹੀ ਤਾਂ ਹੈ, ਹੁਣ ਦਿਨ ਵੀ ਕਿਆ ਰਹਿ ਗਏ ਮੁਰੇ ਵੀ, ਤੇ ਗਾਹਾਂ ਤਿਉਹਾਰ ਸ਼ੁਰੂ ਹੋ ਗਏ, ਦੀਵਾਲੀ ਆ ਜਾਣੀ, ਫਿਰ ਹੋਰ ਤਿਉਹਾਰ ਦੁਸਹਿਰਾ।
ਅਗਲਾ ਮਹੀਨਾ ਸਾਰਾ ਤਿਉਹਾਰਾਂ ਦਾ।
ਫਿਰ ਉਹੀ ਤਾਂ ਹੈ, ਦੁਸਹਿਰਾ ਦਸੂਰੇ ਆ ਜਾਣੇ, ਹੋਰ ਆ ਜਾਣੇ, ਤੇ ਤਾਂ ਕਰਕੇ ਹੁਣ ਦਮਾਂ ਦਮ ਕੰਮ ਨਿਬੇੜੀਏ। ਫਿਰ ਹੁਣ ਆ ਵੀ ਜ਼ਰੂਰੀ ਦਾ ਰਸਤਾ, ਤਾਂ ਸਿੰਧੂ ਨੂੰ ਬੁਲਾਇਆ ਮੈਂ, ਟਾਈਮ ਕੱਢ ਕੇ ਆ ਬਾਈ, ਕਰ ਕੰਮ ਇਹ ਜਿਹੜਾ ਮੇਨ ਆ। ਹੁਣ ਤਾਂ ਸਿੰਧੂ ਪਹੁੰਚਿਆ ਭਾਈ, ਲੱਗੇ ਵੇ ਆ ਕੰਮ ਕਰਾਉਣ। ਪਹੀ ਦੀ ਬਾਈ ਉੱਧਰਲੀ ਪਹੀ ਅਸੀਂ ਸਵਾਰੀ 'ਚ ਜਿੱਦਣ ਉੱਦਣ ਦੀ ਹੁਣ ਐਨ ਫਸਟ ਕਲਾਸ ਪਈ ਆ, ਐਨ ਪੱਧਰੀ ਪਈ ਆ। ਉੱਧਰ ਵੀ ਦੇਖਦਾ ਜੇ ਮੋਟਾ ਮੋਟਾ ਨਾ ਜੇ ਕਿਤੇ ਕਿਤੇ ਸੁਹਾਗਾ ਮਾਰ ਦੇਣਾ ਜੇ ਖੱਡੇ ਖੁੱਡੇ ਜੇ ਹੋਏ ਹਨਾ, ਤੇ ਆਏ ਆ ਸੈੱਟ ਰਹੂੰਗੀ ਪਹੀ।
ਮਾਰ ਦਿੰਦੇ। ਜਿੰਨੀ ਦਬਣੀ ਤੀ ਉਹਨੇ ਦਬ ਗਈ।
ਦਬ ਗਏ ਉਹ। ਬਾਕੀ ਜੋ ਮਾੜੀ ਮੋਟੀ ਇਹ ਕਸਰ ਸੁਹਾਗਾ ਮਾਰ ਕੇ ਕਰੀਏ ਸੈੱਟ, ਉਹਨੇ ਟੋਏ ਨਹੀਂ ਪੈਣ ਦੇਣੇ ਆਪਾਂ ਨੇ ਹੁਣ ਕਿ ਨਹੀਂ। ਹੁਣ ਸਭ ਦੇ ਗੰਨੇ ਗੁੰਨੇ ਨਿਕਲਣੇ, ਹੋਰ ਟਰਾਲੀਆਂ ਟਰੂਲੀਆਂ ਆਉਣੀਆਂ ਧਾਨਾਂ ਦੀਆਂ ਇੱਧਰ, ਤਾਂ ਕਰਕੇ ਹੁਣ ਸਵਾਰ ਲਈਏ ਫੇਰ ਇੱਕ ਵਾਰੀ ਉਹਨੂੰ ਪਤਲਾ ਪਤਲਾ ਸੁਹਾਗਾ ਘੁਮਾਇਆ ਹੋਊਗਾ, ਪਾਇਆ ਵਾ ਤਾਂ ਹੈਗਾ ਹੀ ਆ ਹੁਣ।
ਅੱਧਰੀ ਰੱਖਣੀ ਆ। ਹਾਂ।
ਫਿਰ ਆਪਾਂ ਰੇਤੇ ਦੇ ਵੀ ਗੇੜੇ ਲਾਉਣੇ ਦੋ ਤਿੰਨ ਹੋਰ।
ਹਾਂ।
ਹੈਂ, ਰੇਤੇ ਦਾ ਬਲੈਕ ਕਰਨ ਲੱਗ ਗਏ ਬਾਈ ਅਸੀਂ।
ਲੈ ਕਰ ਲੱਗ ਗਏ। ਪਣਾ ਲੈ ਤੇ ਕੱਲ ਮੈਨੂੰ ਕਹਿੰਦੀ ਯਾਰ ਅੱਜ ਲੈ ਕੇ ਜਾਣਾ ਯਾਰ।
ਲੈ ਕਿੱਥੇ ਕਿਆ ਨਾ ਆਪਾਂ ਨੇ ਸਕੰਜੇ 'ਚ ਭਰ ਲੈਣਾ।
ਤੇ ਰੋਜ਼ ਕਹਿ ਦਿੰਦੇ ਯਾਰ ਤੂੰ ਤਾਂ।
ਬਾਕੀ ਹੀਰੇ ਦਾ ਬਾਈ ਕਮਰਾ ਦਾ ਜਿਹੜਾ ਉਹਨੂੰ ਆਪਾਂ ਨੇ ਗਾਰਾ ਗੂਰਾ ਲਾਤਾ ਤਾਂ ਪੰਚ ਵਾਲੇ ਬਲੌਗ 'ਚ ਦੇਖ ਲਓ ਤੁਸੀਂ, ਇਹਦੇ ਵਾਲੇ 'ਚ ਪੈਂਦੇ ਤੇ ਬਲੌਗ, ਮੇਰੇ ਤਾਂ ਪੈਂਦੇ ਨਹੀਂ ਹੈਗੇ, ਹੁਣ ਟਾਈਮ ਨਹੀਂ ਹੁੰਦਾ।
ਲਿਪਤਾ।
ਜੇ ਬਣ ਵੀ ਜਾਣ ਬਾਈ ਫਿਰ ਅਪਲੋਡ ਕਰਨੇ ਦਾ ਚੱਕਰ ਹੁੰਦਾ, ਟਾਈਮ ਹੁੰਦਾ ਨਹੀਂ ਇੰਨਾ।
ਹੁਣ ਆਏ ਭੱਜ ਨੱਠ ਜੇ ਰਾਤ ਫਿਰ ਸਨੀ ਆ ਗਿਆ, ਸਨੀ ਨੂੰ ਜਾਲੀਆਂ ਜੂਲੀਆਂ ਹੀ ਬਦਲਣੀਆਂ ਦਰਵਾਜ਼ਿਆਂ ਦੀਆਂ, ਉਹ ਦਿਖਾਉਣ ਲੱਗ ਗਿਆ।
ਹਾਂ।
ਉੱਧਰ ਲਾਈਟ ਵਾਲਾ ਪਲੰਬਰ ਆ, ਵਿੱਚੇ ਬਿਜਲੀ ਵਾਲਾ ਆ ਗਿਆ ਬੰਚ।
ਸਾਰੇ ਆ ਗਏ, ਲਾਈਟ ਵਾਲੇ ਤਾਂ ਬੈਠਾ ਪਿਆ।
ਔਰ ਉੱਧਰ ਮੈਂ ਦਵਾਈ ਲੈਣ ਗਿਆ ਵਾ ਚਮਕੌਰ ਤੇ, ਇਕੱਠਾ ਹੀ ਕੰਮ ਛਿੜਦਾ ਫਿਰ ਤੈਨੂੰ ਪਤਾ।
ਸਾਰੇ ਇਕੱਠੇ ਹੀ ਆ ਗਏ। ਪਲੰਬਰ ਵੀ ਆ ਗਿਆ ਕੱਲ।
ਫਿਰ ਮੂਹਰੇ ਵਢਾਈ ਆ ਜਾਣੀ ਯਾਰ, ਫੇਰ ਔਖਾ ਹੋਣਾ, ਤੇ ਗੰਨੇ ਦਾ ਕੰਮ ਚੱਲ ਪੈਣਾ ਗਾਹਾਂ, ਤਾਂ ਕਰਕੇ ਸਾਂਭਣਾ ਪੈਣਾ ਹੁਣ ਕੰਮ।
ਹਾਂ।
ਚੱਲ ਫਿਰ ਕਰੀਏ ਹੁਣ ਇਹਨੂੰ ਪੱਧਰਾ, ਰੂਲਰ ਆਉਂਦਾ ਫਿਰ ਦਿਖਾਉਂਦੇ ਆ ਬਾਈ ਤੁਹਾਨੂੰ ਵੀ ਕਿਵੇਂ ਦਾ ਬਣਦਾ।
ਹਾਂ। ਤਾਰ ਦੇ,
ਕਹਿੰਦਾ ਡਰਾਉਣ ਵਾਲਾ ਸ਼ਾਟ ਲੈਣਾ, ਦੇਖ ਲਓ ਤੁਸੀਂ ਬਲੌਗਾਂ ਦੇ ਚੱਕਰਾਂ 'ਚ ਕਿਆ ਕੁਛ ਕਰਦਾ ਇਹ ਸਾਡਾ।
ਤਾਰ ਦੇ, ਹੌਲੀ ਹੌਲੀ। ਵੀਰ ਜੀ, ਤਾਰ ਦੇ, ਤਾਰ ਜੀ ਵੀਰੇ। ਉਹ ਜਾਰਨਾ ਕਰ, ਫੋਨ ਗਿਰ ਜੂਗਾ,
ਕਹਿੰਦਾ ਮੈਂ ਜ਼ਿਆਦਾ ਨਾ ਕਰ,
ਮੁੰਡੀ ਵੱਟ ਹੋ ਜੂਗੀ।
ਤਾਰ ਦੇ ਬੰਦੇ ਨੂੰ ਥੱਲੇ,
ਉਹ ਹੌਲੀ ਹੌਲੀ ਤਾਰ ਦੇ, ਉਹ ਮੈਂ ਤੇਰੀ ਬੈਠ ਹੁੰਦਾ
ਤਾਰ ਦੇ ਨਾੜ ਚੜ ਗਈ ਇਹਦੀ।
ਨਾੜ ਨੂੜ ਚੜ ਜੂ।
ਦੇਖ ਲਓ ਇਹੋ ਜਿਹੇ ਕੰਮ ਕਰਦਾ ਇਹ, ਕੋਈ ਸਿੱਧਾ ਕੰਮ ਨਹੀਂ ਕਰਦਾ। ਕਹਿੰਦਾ ਡਰਾਉਣ ਵਾਲਾ ਸ਼ਾਟ ਲੈਣਾ ਉੱਪਰ ਤੇ।
ਹਾਂ ਹਾਂ, ਥੱਲੇ ਉਤਰ ਲੱਗੀ। ਹਾਂ ਹਾਂ, ਤਾਰ ਦੇ, ਤਾਰ ਦੇ ਵੀਰ ਜੀ, ਤਾਰ ਦੇ।
ਇਹ ਚੱਲਦਾ ਫਿਰਦਾ ਡਰਾਉਣ ਦਾ ਸਾਡਾ, ਦੇਖ ਲਓ ਤੁਸੀਂ। ਆਇਆ ਨਜ਼ਾਰਾ?
ਇਹ ਬਣੇ ਨੀ ਯਾਰ ਹੁੰਦਾ ਯਾਰ।
ਡਰਾਉਨ ਸ਼ਾਟ ਨਹੀਂ ਲਿਆ ਹੋਇਆ ਉੱਪਰ ਤੇ, ਡਰਾਉਨ ਵਾਲਾ ਸ਼ਾਟ।
ਹੈਂ? ਨਾ
ਲੈ ਡਰੋਨ ਵਾਲਾ ਛੋਟ ਅਜੇ ਤੱਕ ਘੁਮਾਇਆ ਨਹੀਂ ਡਰੋਨ।
ਲੈ ਲੈ ਹੁਣ। ਉਹ ਇਹ ਤਾਂ ਮੈਨੂੰ ਲੱਗਦਾ ਕਿਤੇ ਜ਼ਿਆਦਾ ਨੇੜੇ ਹੀ ਜਾਂਦੀ ਹੈ ਜ਼ਿਆਦਾ ਯਾਰ, ਉਹ ਦੂਰ ਲੰਘ ਜਾਂਦੀ ਹੈ ਤਾਂ।
ਚੱਕਿਆ ਨਹੀਂ ਮੈਂ ਤਾਰਾਂ ਕੋਲ
ਤਾਰਾਂ ਕੋਲ ਲਾਉਣਾ ਤਾਂ ਜੀਭ ਲਵਾ ਕੇ ਦੇਖ ਲੈਂਦਾ, ਕਰੰਟ ਆਉਂਦਾ।
ਯਾ ਕਰਾਂਟੀ ਨੇ ਇੱਧਰ ਲਿਆ ਦੇਣਾ ਤਾਂ
ਉਹ ਜਿਹੜਾ ਕੌਣ ਨੂੰ ਨਹੀਂ ਲੰਮ ਕੇ ਮੈਨੂੰ ਤਾਰ ਦੇ, ਉਹ ਤਾਰ ਲੈਂਦਾ
ਮੈਂ ਫੋਨ ਬੁਲਾ ਕੇ ਮਾਰ ਲੱਗਿਆ ਤਾ, ਮੈਂ ਚੱਲ ਇਹਨੂੰ ਫੋਨ ਨੂੰ ਘੇਰਦਾ ਫੋਨ ਦਾ ਕੁਛ।
ਕੱਚਾ ਬੈਠਾ ਤਾਂ, ਨਹੀਂ ਤਾਂ ਮੈਂ ਡਰੋਨ ਜੋੜ ਦੇ ਦੇਣਾ ਤਾਂ ਇਹਨੂੰ ਫੜ ਕੇ।
ਹੈ।
ਬੈਠਾ ਨਹੀਂ ਤਾਂ ਚੱਜ ਨਾਲ,
ਡਰਾਉਣ ਵਾਲਾ ਸ਼ਾਟ ਆਉਣਾ ਤਾਂ ਨਹੀਂ।
ਨਹੀਂ ਤਾਂ ਘੁਮਾ ਲੈਣਾ
ਬਾਅਦ ਚ ਪਾਣੀ ਲਿਆਈ ਓਏ, ਬੋਤਲ ਲਿਆਈ, ਪਾਣੀ ਪੀਣਾ
ਪਾਣੀ ਤਾਂ ਖਤਮ।
ਖਤਮ ਆ। ਚਾ ਹੋਰ ਭਰਾ ਲਿਓ ਨੇ। ਲਓ ਬਈ ਕਰੋ ਚੈੱਕ ਫਿਰ ਪਈ ਬਣਾਤੀ ਗੱਲਬਾਤ, ਜਿੱਥੇ ਮਾੜੇ ਮੋੜੇ ਢੇਲੀ ਦੀ ਹੋਰ ਮਾਰਦਾ ਹੁਣ। ਇੱਧਰ ਆਪਣਾ ਰੂਲਾ ਚੱਲਦਾ, ਕੈਮਰਾ ਖੜਦਾ ਨਹੀਂ ਹੈਗਾ ਹੁਣ। ਬਣ ਗਈ ਬੰਚ ਗੱਲਬਾਤ?
ਹਾਂਜੀ,
ਮੋਟਰਸਾਈਕਲ ਭਜਾ ਕੇ ਦੇਖ ਲੈ ਇੱਕ ਵਾਰੀ, ਖੜਾ ਰੌਲਾ ਤਾਂ ਨਹੀਂ ਲੱਗਿਆ
ਇੱਕ ਵਾਰ ਤਾਂ ਦੇਖ ਲਿਆ ਭਜਾ ਕੇ। ਚਾਚਾ ਬੋਲਤੇ ਹੁਣ ਨਹੀਂ ਹੈਗਾ।
ਹੁਣ ਤਾਂ ਨਹੀਂ? ਤੇ ਰੂਲਰ ਗਰਮ ਹੋਇਆ ਵਿਆ ਹੁਣ, ਠੰਡਾ ਕਰਨੇ ਵਾਸਤੇ ਖੜ ਗਿਆ ਉਹ। ਤੇ ਬਾਕੀ ਹੁਣ ਐਨ ਕਰਤੀ ਪਈ ਲੋਟ ਆਪਾਂ ਨੇ।
ਚੱਲਦਾ ਵੀ ਕੱਦਾ ਉਹ, ਚੱਲਦਾ ਵੀ ਕੱਦਾ ਹੈ ਟਰੈਕਟਰ ਤਾਂ ਫਿਰ ਵੀ ਬੰਦ ਬੰਦ ਹੋਈ ਜਾਂਦਾ ਵਿੱਚ ਨੂੰ।
ਹੈਂ ਹਾਂ, ਉਹ ਨਹੀਂ ਬੰਦ ਹੋਇਆ।
ਲਓ ਜੀ ਬਾਈ, ਇਹ ਤਾਂ ਆਪਣਾ ਹੋ ਗਿਆ ਕੰਪਲੀਟ ਕੰਮ। ਹੁਣ ਚੱਲੀਏ ਘਰਾਂ, ਘਰਾਂ ਜਾ ਕੇ ਦੇਖੀਏ ਫਿਰ ਕਿਆ ਹਿਸਾਬ ਕਿਤਾਬ ਆ। ਆਹ ਤੜ ਰਹਿ ਗਈ, ਲੈ ਭਾਂਦੀ ਆ ਫਿਰ। ਫੜ ਪੰਚਾ,
ਅੱਤੜ ਰਹਿ ਗਈ। ਹੋ ਗਿਆ ਆਪਣਾ ਕੰਮ, ਹੋ ਗਿਆ ਹੈ।
ਨਿਗਾਹ ਰੱਖੀ ਤੂੰ। ਹਾਂ, ਨਿਗਾਹ ਰੱਖੀ ਹੁਣ ਤੂੰ, ਅੱਤੜ ਦਿਖ ਨਾ ਜਾਵੇ।
ਜਾ ਰਿਹਾ। ਇਹ ਕੋਈ ਨਹੀਂ ਛੱਡਣਾ ਹੈਗਾ,
ਇਹ ਉਰੇ ਕੋਈ ਨਹੀਂ ਛੱਡਣਾ ਹੁਣ।
ਮਾੜੀ ਮੋਟੀ ਵੀ ਨਹੀਂ ਛੱਡਣੀ। ਲੈ ਹੋ ਗਿਆ, ਥੋੜੇ ਜਿਹੇ ਰਹਿ ਗਏ। ਹੌਲੇ ਹੌਲੇ ਚੱਲੋ, ਇੱਕ ਵੀ ਅੱਤੜ ਨਾ ਲੱਗੇ।
ਲੈ
ਲੈ ਜੀ ਭਾਈ, ਹੋ ਗਿਆ ਫਾਈਨਲ।
ਬਾਕੀ ਰੂਲੇ ਦਾ ਕੰਮ ਆ ਹੁਣ,
ਬਾਕੀ ਉਹਦਾ ਕੰਮ ਜਾਣੇ, ਬਾਕੀ ਸਾਡਾ ਕੰਮ ਜਾਣੇ। ਅਸੀਂ ਤਾਂ ਆਪਣਾ ਕੰਮ ਕਾਤਾ,
ਸਾਡਾ ਕੰਮ ਜਾਣੇ ਨਹੀਂ, ਸਾਡਾ ਕੰਮ ਹੋ ਗਿਆ, ਰੂਲੇ ਦਾ ਰਹਿ ਗਿਆ।
ਸਾਡਾ ਕੰਮ ਹੋ ਗਿਆ। ਰੂਲਰ ਤਾਂ ਰਹਿ ਗਿਆ।
ਬਾਕੀ ਦੇਖਦੇ ਬਈ ਘਰਾਂ ਜਾ ਕੇ ਹੁਣ ਕਿੰਨਾ ਕੰਮ ਹੋਇਆ। ਇੱਧਰ ਵੀ ਅੱਜ ਸਵੇਰ ਦੇ ਇੱਧਰ ਹੀ ਆਏ ਸੀ।
ਮੈਂ ਤਾਂ ਸਕੂਲ ਦੇ ਇੱਧਰ ਹੀ ਆ ਗਿਆ ਤਾਂ ਫਿਰ ਤਾਇਆ ਛੱਡ ਕੇ ਮੈਨੂੰ।
100 ਇੱਟ ਆ ਗਈ ਤੇ ਘਰਾਂ ਤੋਂ ਗਿਆ ਤਾਂ ਨਹੀਂ
ਨਾ, ਇੱਕ ਵਾਰ ਗਿਆ ਤਾਂ ਬਸ।
ਆਈ ਤਾਂ ਨਹੀਂ।
ਨਾ।
ਚਲੋ ਬਾਕੀ ਦਿਖਾਉਂਦੇ ਘਰਾਂ ਜਾ ਕੇ ਤੁਹਾਨੂੰ। ਹਾਂਜੀ ਬਈ, ਇੱਧਰ ਹੀਰੇ ਨੂੰ ਦਾਣਾ ਪਾ ਦਿੱਤਾ ਆਪਾਂ ਨੇ ਹੁਣ ਸ਼ਾਮ ਵਾਲਾ, ਤੇ 6:30, 7 ਵੱਜ ਗਏ ਹੁਣ। ਬਾਕੀ ਹੁਣ ਇਹਦਾ ਗੇੜਾ ਗੂੜਾ ਦੇ ਦਿੰਦੇ, ਕੱਲ੍ਹ ਵੀ ਦੇ ਕੇ ਆਂਦਾ ਤਾਂ ਅੱਜ ਦੇਣਾ ਤਾਂ ਅੱਜ ਫਿਰ ਚਮਕੌਰ ਸਾਹਿਬ ਜਾਣਾ ਪੈ ਗਿਆ, ਤਾਂ ਕਰਕੇ ਗੇੜਾ ਨਹੀਂ ਦੇ ਹੋਇਆ। ਬਾਕੀ ਉੱਧਰ ਸਾਡੀ ਸਹਿਬਾ ਖੜੀ ਆ, ਸਹਿਬਾ ਦੇ ਵੀ ਦਿਨ ਨੇੜੇ ਆ ਰਹੇ ਆ ਬਈ। ਹੁਣ ਇਹ ਨਹੀਂ ਪਤਾ ਵੀ 8 ਨਾ 11 ਮਹੀਨੇ, 8 ਤਰੀਕ ਨੂੰ ਇਹਦੇ 11 ਮਹੀਨੇ ਹੋ ਜਾਣੇ, ਵੀ ਜਾਂ ਸੂੰਗੀ ਜਾਂ ਉਹ ਤੋਂ ਪਹਿਲਾਂ ਸੂ ਸਕਦੀ ਆ। ਬਾਕੀ ਮੈਨੂੰ ਤਾਂ ਪਹਿਲਾਂ ਲੱਗਦੇ ਆ ਚਾਂਸ, ਤੇ ਫਿਰ ਦੇਖਦੇ ਆ। ਬਾਕੀ ਉਰੇ ਵੀ ਫਰਸ਼ ਬਈ ਆ ਪਾਉਣਾ ਪੱਕਾ, ਉਰੇ ਵੀ ਸੀਮੈਂਟ ਸਮੁੰਟ ਪਾਉਣਾ। ਹੁਣ ਸੀਮੈਂਟ ਲੈ ਕੇ ਆਂਦਾ ਟਰੈਕਟਰ ਤੇ ਮਗਰ ਪਾਇਆ ਖੜਾ ਰੇੜਾ, ਇਹ ਵੀ ਪੱਕਾ ਕਰ ਦੇਣਾ ਇੰਨਾ ਸ਼ੈੱਡ ਤੇ, ਫਿਰ ਬਾਅਦ ਚ ਤੂੜੀ ਚੱਕ ਦੇ ਵੀ ਵਿੱਚ ਕਰ ਦਾਂਗੇ ਪੱਕਾ। ਤੇ ਬਾਕੀ ਰੰਗ ਵਾਲੇ ਚੱਲਦੇ ਆ ਬਈ, ਲੱਗੇ ਵੇ ਇੱਧਰ ਸਾਰੀ ਸਾਈਡ ਹੋ ਗਈ ਕੰਪਲੀਟ। ਤੇ ਆਹ ਨਵੇਰੇ ਕਰਤੇ ਹਜੇ, ਨਵੇਰਿਆਂ ਤੇ ਬਾਅਦ ਸਿੰਗਲ ਕੋਟ ਵੱਜਿਆ ਹੋਇਆ ਤੇ ਡਬਲ ਵੱਜਣਾ। ਬਾਕੀ ਆ ਪੌੜੀ ਪੂੜੀ ਨੂੰ ਵੀ ਕਰਿਆ ਪਿਆ। ਤੇ ਇੱਧਰ ਆਪਣਾ ਆਹ ਫਰਸ਼ ਪੜਤਾ ਤਾ ਆਪਾਂ ਨੇ, ਲੋਕ ਟਾਇਲ ਲਾਉਣੀ ਆ ਉਰੇ, ਲੋਕ ਟਾਇਲ ਵੀ ਆ ਗਈ ਅੱਜ। ਤੇ ਰੇਤਾ ਲਿਆਂਦਾ ਪਿਆ, ਟਰਾਲੀ ਲੋਡ ਕਰੀ ਖੜੀ ਆ, ਇਹਨੂੰ ਵੀ ਦੇਖਦੇ ਕਿਤੇ ਗੱਡ ਕੇ ਨੂੰ ਸਾਈਡ ਲਾਉਂਦੇ ਆਪਾਂ ਨੇ ਪਾਉਣਾ ਫਿਰ ਸ਼ੈੱਡ ਦੇ ਵਿੱਚ ਆ ਇਹ। ਬਾਕੀ ਜਿਹੜਾ ਉੱਥੇ ਸਮਾਨ ਖੜਦਾ ਤਾ ਗੱਡੀ ਗੁੱਡੀ ਨੂੰ ਵੀ ਸਮਾਨ ਹੋਰ ਪਿਆ ਤਾ, ਉਹ ਸਾਰਾ ਹੀ ਆਪਾਂ ਨੇ ਚੱਕਤਾ ਬਈ, ਉੱਥੇ ਵੀ ਫਰਸ਼ ਪਾਉਣਾ। ਬਾਕੀ ਗਾਹ ਪਾਇਆ ਪਿਆ ਪੂਰਾ ਘਰਾਂ। ਇੱਕ ਆਹ ਲਾਈਟ ਲਾਈ ਹੈ ਚਾਨਣੇ ਵਾਸਤੇ, ਫਿਰ ਫਰੰਟ ਤੇ ਸਾਰਾ ਚਾਨਣਾ ਰਹਿੰਦਾ ਹੁਣ। ਇਹ ਛੋਟੇ ਛੋਟੇ ਕੰਮ ਆ ਬਈ ਹੁਣ ਕਰ ਦਈਏ। ਬਾਕੀ ਆਹ ਪੇਂਟ ਪੂੰਟ ਚੱਲ ਰਿਹਾ ਕੰਮ, ਪਹਿਲਾਂ ਹੀ ਕਰਾਇਆ, ਜਿਹੋ ਜਿਹਾ ਪਹਿਲਾਂ ਕਰਾਇਆ ਤਾਂ ਮਿੱਟੀ ਰੰਗਾ ਬਾਈ, ਉਵੇਂ ਦਾ ਹੀ ਫੇਰ ਕਰਾਇਆ ਆਪਾਂ ਨੇ। ਬਾਕੀ ਉਰੇ ਹੁਣ ਫਰਸ਼ ਪਾ ਦੇਣਾ ਪੱਕਾ। ਮਸ਼ੀਨ ਵੀ ਪਈ ਆ ਬਾਈ ਇੱਕਣੇ, ਜੇ ਕਿਸੇ ਨੇ ਬਾਈ ਲੈਣੀ ਹੋਈ ਮਸ਼ੀਨ ਤਾਂ ਕੰਟੈਕਟ ਕਰ ਲਿਓ। ਸ਼ਕਤੀਮਾਨ ਦੀ ਆ ਇਹ ਨਾ, ਸ਼ਕਤੀਮਾਨ ਵਾਲੇ ਰੂਟਾਵੇਟਰ ਪਰ ਲਾਈ ਵੀ ਤੀ, ਪੰਮੀ ਸਮਰਾਲੇ ਦੀ ਮਸ਼ੀਨ ਆ ਇਹ। ਠੀਕ ਹੈ ਜੀ, ਮੈਸੇਜ ਕਰ ਦਿਓ, ਕਮੈਂਟ ਕਰ ਦਿਓ, ਤੇ ਆਪਾਂ ਜਾਇਜ਼ ਰੇਟਾਂ 'ਚ ਦੇ ਦੇਣੀ। ਨਵੀਂ ਓ ਪਈ ਆ ਮਸ਼ੀਨ ਉੱਕਣੇ, ਹੁਣ ਵਰਤੋਂ 'ਚ ਹੈ ਨਹੀਂ ਆਪਣੇ। 7 ਫੁੱਟੇ ਦੀ ਮਸ਼ੀਨ ਆ ਇਹ ਬਾਈ। ਬਾਕੀ ਹੁਣ ਆਹ ਪੱਟਿਆ ਹੋਇਆ ਤਾਂ ਪਿੱਛੇ ਸਾਰਾ ਹੀ ਵਿਹੜਾ, ਇਹਦੇ 'ਚ ਇੱਟ ਸਵਾਰ ਕੇ ਦੁਬਾਰੇ ਫੇਰ ਲਾਈ ਆ ਪੱਟ ਕੇ ਸਹੀ ਕਰਕੇ। ਇੱਧਰ ਹਜੇ ਰਹਿੰਦਾ ਕੰਮ। ਤੇ ਇੱਧਰ ਆਪਾਂ ਨੇ ਬਾਈ ਉਰੇ ਬਣਾਇਆ ਟੋਕੇ ਵਾਲੀ ਮਸ਼ੀਨ ਨੂੰ ਉੱਥੇ, ਉਰੇ ਵੀ ਆਪਾਂ ਨੇ ਫਰਸ਼ ਪਾ ਦੇਣਾ ਇੰਨਾ, ਇੱਧਰ ਇੱਟ ਹੋ ਜਾਣੀ। ਤੇ ਪਿੱਪਲ ਵੀ ਛੰਗ ਗਿਆ ਸਾ ਬਾਈ ਆਪਾਂ ਨੇ, ਇੱਧਰ ਵੀ ਪੱਕਾ ਕਰ ਦੇਣਾ। ਇਹ ਵੀ ਮੈਸਾਂ ਮੂਸਾਂ ਨੂੰ ਫਿਰ ਪੱਕਾ ਰਹੂੰਗਾ ਉਰੇ। ਹੁਣ ਉਰੇ ਟੋਕੇ ਵਾਲੀ ਮਸ਼ੀਨ ਲਾ ਕੇ ਟੀਨਾਂ ਪਾ ਦੇਣੀ ਆਪਾਂ ਨੇ ਦੋ ਇੱਥੇ।
ਇਹ ਛੋਟੇ ਛੋਟੇ ਕੰਮ ਆ ਬਈ। ਹੁਣ ਤੁਹਾਨੂੰ ਪਤਾ ਜਦੋਂ ਕੰਮ ਕੋਈ ਜਿਕਣਾ ਹੁਣ ਮੂਹਰੇ ਵਿਆਹ ਆਉਂਦਾ, ਵਿਆਹ ਕਰਕੇ ਮੈਂ ਕੰਮ ਮਾੜਾ ਜਿਹਾ ਛੇੜਿਆ ਤਾਂ ਗਾਹਾਂ ਗਾਹਾਂ ਵੱਧਦਾ ਵੱਧਦਾ। ਹੁਣ ਕਰੇ ਲਈਏ, ਇੱਥੇ ਟੀਨਾਂ ਪਾ ਕੇ ਬਣਾਉਂਦੇ ਆ ਫਿਰ। ਹਜੇ ਉਹ ਕੰਧ ਚੱਕ ਹੋਣੀ ਆ, ਫਿਰ ਆਉਣਾ ਟੀਨਾਂ ਵਾਲੇ ਨੇ। ਉਰੇ ਟੋਕੇ ਮਸ਼ੀਨ ਕੱਢ ਦੇਣੀ ਉੱਧਰ, ਦੇਖਦੇ ਆ ਫਿਰ। ਬਾਕੀ ਆ ਟੂਟੀ ਟਾਟੀ ਇੱਧਰ ਨਵੀਂ ਲਵਾਈ ਆ, ਉਰੇ ਪੱਕਾ ਕਰਕੇ ਡੰਗਰਾਂ ਨਲਾਉਣ ਨੂੰ ਹੋ ਜਾਊਗਾ। ਫਿਰ ਸਾਰਾ ਹੀ ਕੰਮ ਇੱਧਰ ਹੀ ਹੋ ਜਾਣਾ ਆਪਣਾ, ਟੋਕੇ ਵਾਲਾ ਵੀ ਉਹ ਵੀ। ਨਹੀਂ ਵਿਹੜੇ ਤੂੜੀ ਤਾੜੀ ਖਿੰਡੀ ਜਾਂਦੀ ਤੀ ਆਪਣੀ। ਇੱਧਰ ਸੇਵਾ ਵਾਲੇ ਕਮਰੇ ਆ ਗਏ ਬਈ। ਪੁਰਖ ਨਿਰਭਉ। ਬਾਕੀ ਆਪਾਂ ਨੇ ਆ ਦੇਖੋ, ਇਹ ਵੀ ਲਿਪਤਾ ਤਾਂ ਪੂਰਾ ਬਈ ਗਾਹ ਪਿਆ ਪਿਆ ਹੁਣ। ਬਾਕੀ ਮਿਲਦੇ ਕਿਸੇ ਹੋਰ ਬਲੌਗ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।